ਸਟੀਲ ਦੇ ਭਾਂਡੇ 'ਚ ਕਦੇ ਨਾ ਰੱਖਣਾ ਇਹ ਚੀਜ਼ਾਂ, ਸਿਹਤ ਨੂੰ ਪਹੁੰਚੇਗਾ ਵੱਡਾ ਨੁਕਸਾਨ। ਭੁੱਲ ਕੇ ਵੀ ਨਾ ਕਰਨਾ ਅਜਿਹਾ ਕੰਮ। ਇਹ ਛੇ ਚੀਜ਼ਾਂ ਨੂੰ ਰੱਖਣਾ ਸਟੀਲ ਦੇ ਭਾਂਡਿਆਂ ਤੋਂ ਦੂਰ। ਕਈ ਵਾਰ ਅਸੀਂ ਆਦਤ ਅਨੁਸਾਰ ਹਰ ਕਿਸਮ ਦੇ ਖਾਣ ਪੀਣ ਦੀਆਂ ਚੀਜ਼ਾਂ ਸਟੀਲ ਦੇ ਭਾਂਡਿਆਂ ਦੇ ਵਿੱਚ ਰੱਖ ਦਿੰਦੇ ਆ, ਪਰ ਕੀ ਤੁਸੀਂ ਜਾਣਦੇ ਹੋ ਕਿ ਕੁਝ ਖਾਸ ਤਰ੍ਹਾਂ ਦੇ ਖਾਣੇ ਸਟੀਲ ਦੇ ਨਾਲ ਰਸਾਇਣਿਕ ਰਿਐਕਸ਼ਨ ਕਰਦੇ ਨੇ, ਜਿਸ ਨਾਲ ਨਾ ਸਿਰਫ ਉਹ ਖਾਣੇ ਦਾ ਸਵਾਦ ਵਿਗੜ ਜਾਂਦਾ ਹੈ, ਸਗੋਂ ਸਿਹਤ ਦੇ ਲਈ ਵੀ ਨੁਕਸਾਨ ਦਾਇਕ ਸਾਬਤ ਹੋ ਜਾਂਦਾ ਹੈ। ਇਹ ਚੀਜ਼ਾਂ ਕਦੇ ਵੀ ਸਟੀਲ ਦੇ ਭਾਂਡਿਆਂ ਦੇ ਵਿੱਚ ਨਹੀਂ ਰੱਖਣੀਆਂ ਚਾਹੀਦੀਆਂ। ਇਹ ਛੇ ਚੀਜ਼ਾਂ ਦੇ ਨਾਮ ਅਸੀਂ ਤੁਹਾਨੂੰ ਦੱਸਾਂਗੇ ਜਿਨ੍ਹਾਂ ਨੂੰ ਸਟੀਲ ਦੇ ਭਾਂਡੇ ਤੋਂ ਦੂਰ ਰੱਖਣਾ ਹੈ। ਸਭ ਤੋਂ ਪਹਿਲੀ ਚੀਜ਼ ਦਹੀਂ। ਦਹੀਂ ਦੇ ਵਿੱਚ ਐਸਿਡ ਹੋਣ ਕਰਕੇ ਇਹ ਸਟੀਲ ਦੇ ਭਾਂਡੇ ਨਾਲ ਰਿਐਕਟ ਕਰਦੀ ਹੈ, ਇਸ ਕਾਰਨ ਦਹੀਂ ਦਾ ਸਵਾਦ ਵਿਗੜ ਸਕਦਾ ਹੈ। ਦੂਸਰੀ ਚੀਜ਼ ਅਚਾਰ। ਅਚਾਰ ਦੇ ਵਿੱਚ ਲੂਣ, ਤੇਲ ਅਤੇ ਸਿਰਕਾ ਹੁੰਦਾ ਹੈ, ਜੋ ਸਟੀਲ ਦੇ ਨਾਲ ਰਸਾਇਣਿਕ ਪ੍ਰਭਾਵ ਪੈਦਾ ਕਰਦੇ ਨੇ। ਇਸ ਨਾਲ ਅਚਾਰ ਸੜ ਸਕਦਾ ਹੈ ਅਤੇ ਜ਼ਹਿਰੀਲਾ ਹੋ ਸਕਦਾ ਹੈ। ਤੀਸਰੀ ਚੀਜ਼ ਟਮਾਟਰ ਤੋਂ ਬਣੀਆਂ ਚੀਜ਼ਾਂ। ਟਮਾਟਰ ਦੇ ਵਿੱਚ ਲਾਈਟ ਐਸਿਡ ਹੋਣ ਕਰਕੇ ਇਹ ਵੀ ਸਟੀਲ ਦੇ ਨਾਲ ਰਿਐਕਟ ਕਰਦੇ ਨੇ। ਇਹ ਨਾ ਸਿਰਫ ਖਾਣੇ ਦਾ ਸਵਾਦ ਬਦਲ ਦਿੰਦੇ ਨੇ, ਸਗੋਂ ਪੌਸ਼ਟਿਕ ਤੱਤਾਂ ਦੀ ਵੀ ਘਾਟ ਆ ਜਾਂਦੀ ਹੈ। ਉਸ ਤੋਂ ਅਗਲੀ ਚੀਜ਼ ਹੈ ਕੱਟੇ ਹੋਏ ਫਲ। ਫਲਾਂ ਨੂੰ ਕੱਟਣ ਤੋਂ ਬਾਅਦ ਜੇਕਰ ਤੁਸੀਂ ਉਹਨਾਂ ਨੂੰ ਸਟੀਲ ਦੇ ਭਾਂਡੇ ਦੇ ਵਿੱਚ ਰੱਖਦੇ ਹੋ ਤਾਂ ਉਹ ਜਲਦੀ ਗਲ ਸੜ ਜਾਂਦੇ ਨੇ ਤੇ ਆਪਣਾ ਨੈਚੁਰਲ ਸਵਾਦ ਗੁਆ ਬੈਠਦੇ ਨੇ। ਪੰਜਵੀਂ ਚੀਜ਼ ਨਿੰਬੂ ਵਾਲੀਆਂ ਚੀਜ਼ਾਂ। ਨਿੰਬੂ ਦੇ ਵਿੱਚ ਵੀ ਖਟਾਸ ਹੁੰਦੀ ਹੈ, ਜੋ ਸਟੀਲ ਦੇ ਨਾਲ ਮਿਲ ਕੇ ਖਾਣੇ ਨੂੰ ਨੁਕਸਾਨਦਾਇਕ ਬਣਾ ਸਕਦੀ ਹੈ। ਆਖਰੀ ਤੇ ਛੇਵੀਂ ਚੀਜ਼ ਸੁਰੱਖਿਅਤ ਵਿਕਲਪ ਤੁਹਾਨੂੰ ਦੱਸਦੇ ਹਾਂ ਕਿ ਕੱਚ, ਚੀਨੀ ਮਿੱਟੀ ਜਾਂ ਫਿਰ ਉੱਚ ਗੁਣਵੱਤਾ ਵਾਲੇ ਫੂਡ ਗ੍ਰੇਡ ਪਲਾਸਟਿਕ ਦੇ ਭਾਂਡੇ ਅਜਿਹੀਆਂ ਚੀਜ਼ਾਂ ਦੇ ਲਈ ਵਧੀਆ ਰਹਿੰਦੇ ਨੇ। ਇਹ ਨਾ ਸਿਰਫ ਸਵਾਦ ਬਰਕਰਾਰ ਰੱਖਦੇ ਨੇ, ਸਗੋਂ ਸਿਹਤ ਦੇ ਲਈ ਵੀ ਜਿਹੜਾ ਹੈ ਸੁਰੱਖਿਅਤ ਹੁੰਦੇ ਹਨ।